ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਮਟਰ ਵਾਲਾ ਭੜਥਾ, ਜੋ ਅੱਜ ਤੱਕ ਕਿਸੇ ਨੇ ਨਹੀਂ ਖਾਇਆ ਹੋਏਗਾ। ਜੇ ਤੁਸੀਂ ਖਾਇਆ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਔਰ ਜੇ ਨਹੀਂ ਖਾਇਆ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਖੋ ਜੀ ਅਸੀਂ ਕਿਵੇਂ ਬਣਾਉਂਦੇ ਆ।
ਕੜਾਈ ਹੁਣ ਮੈਂ ਗੈਸ ਉੱਤੇ ਰੱਖ ਦਿੱਤੀ ਹੈ ਜੀ। ਅਸੀਂ ਪਿਆਜ਼ ਕੱਟਣ ਦੀ ਤਿਆਰੀ ਕਰ ਰਹੇ ਹਾਂ। ਮਟਰ ਛਿੱਲ ਕੇ ਮੈਂ ਰੱਖ ਲਿੱਤੇ ਸੀਗੇ ਰਾਤ ਨੂੰ ਹੀ। ਬਹੁਤ ਫਰੈਸ਼ ਮਟਰ ਮਿਲੇ ਸੀਗੇ ਮੈਨੂੰ। ਅਤੇ ਦੇਖੋ ਜੀ, ਮਟਰਾਂ ਦੇ ਦਾਣੇ ਬਹੁਤ ਜ਼ਿਆਦਾ ਵਧੀਆ ਲੱਗ ਰਹੇ ਸੀਗੇ, ਕਿਉਂਕਿ ਕਾਫੀ ਟਾਈਮ ਤੋਂ ਮਟਰ ਲੈਣੇ ਬੰਦ ਕਰਤੇ ਸੀ, ਅਜੀਬ ਜਿਹਾ ਟੇਸਟ ਆ ਰਿਹਾ ਸੀ ਉਹਨਾਂ ਦਾ। ਫਿਰ ਮੈਂ ਦੇਖੋ ਜੀ ਬੈਂਗਣ ਲਿੱਤੇ, ਬੈਂਗਣ 1 ਕਿੱਲੋ ਲਿੱਤੇ ਸੀਗੇ। ਇਹਨਾਂ ਨੂੰ ਅੱਛੀ ਤਰ੍ਹਾਂ ਭੁੰਨ ਕੇ ਮੈਂ ਤਿਆਰ ਕਰ ਲਿੱਤਾ। ਹੁਣ ਇਹਨਾਂ ਨੂੰ ਮੈਂ ਥੋੜ੍ਹੀ ਦੇਰ 'ਚ ਸਾਫ਼ ਕਰਕੇ ਫਿਰ ਅਸੀਂ ਭੜਥੇ ਵਿੱਚ ਪਾਵਾਂਗੇ। ਹੁਣ ਦੇਖੋ ਜੀ, ਅਸੀਂ ਬਰੀਕ ਬਰੀਕ ਪਿਆਜ਼ ਕੱਟਣੇ, ਇੰਨੇ ਵੀ ਬਰੀਕ ਨਹੀਂ ਕੱਟਣੇ, ਥੋੜ੍ਹੇ ਥੋੜ੍ਹੇ ਸਾਨੂੰ ਮੋਟੇ ਚਾਹੀਦੇ ਆ, ਤਾਂ ਕਿ ਮੋਟੇ ਵੀ ਨਾ ਹੋਣ ਅਤੇ ਬਰੀਕ ਵੀ ਨਾ ਹੋਣ, ਮਤਲਬ ਠੀਕ ਠੀਕ ਮੀਡੀਅਮ ਸਾਈਜ਼ ਦੇ ਹੋਣ। ਅਤੇ ਪਿਆਜ਼ ਕੱਟ ਕੇ ਆਪਾਂ ਤਿਆਰ ਕਰ ਲਿੱਤੇ ਆ ਜੀ। ਦੇਖੋ, ਇੱਕ ਮੈਂ ਤੁਹਾਨੂੰ ਸਟੋਰੀ ਦੱਸਦੀ ਹਾਂ। ਮੇਰੀ ਬੱਚੀ ਦੀ ਨਾ 15-20 ਦਿਨ ਪਹਿਲੇ ਫਰੈਂਡ ਆਈ ਸੀ ਕੈਨੇਡਾ ਤੋਂ, ਵੱਡੀ ਬੇਟੀ ਦੀ, ਅਤੇ ਨਾ ਉਹ ਕਹਿੰਦੀ, ਆਂਟੀ ਭੜਥਾ ਖਾਣਾ ਮੈਂ ਮਟਰ ਵਾਲਾ। ਮੈਂ ਕਿਹਾ ਬੇਟਾ ਦੇਖ, ਇਸ ਵੇਲੇ ਤਾਂ ਬਣ ਨਹੀਂ ਸਕਦਾ, ਕਿਉਂਕਿ ਮੈਨੂੰ ਲੱਗੀ ਹੋਈ ਸੀ ਖਾਂਸੀ ਔਰ ਮੈਨੂੰ ਫੀਵਰ ਸੀਗਾ। ਫਿਰ ਮੈਂ ਸੋਚਿਆ, ਮੈਂ ਕਿਹਾ ਮਨਾ ਹੀ ਕਰਦਾ ਉਹਨੂੰ, ਕਿਉਂਕਿ ਮੇਰੇ ਤੋਂ ਬਣਨਾ ਨਹੀਂ ਹੈ, ਕਿਉਂਕਿ ਜਦੋਂ ਮੈਨੂੰ ਸਮੈਲ ਚੜ੍ਹਦੀ ਸੀ ਤਾਂ ਉਹ ਜ਼ਿਆਦਾ ਲੱਗ ਜਾਂਦਾ ਸੀਗਾ। ਫਿਰ ਮੈਂ ਉਹਦੇ 'ਚ ਉਹਨੂੰ ਮੈਂ ਕਿਹਾ, ਅਗਲੀ ਵਾਰ ਆਏਗਾ ਨਾ ਬੇਟਾ ਤੂੰ ਫਿਰ ਖਾਈ। ਕਹਿੰਦੀ ਠੀਕ ਹੈ। ਕਹਿੰਦੀ ਅਗਲੀ ਵਾਰ ਮੈਨੂੰ ਨਾ ਤੁਸੀਂ ਵੀ ਛੋਲੇ ਵੀ ਖਵਾਉਣਾ, ਕੜ੍ਹੀ ਵੀ ਖਵਾਉਣਾ। ਮੈਂ ਕਿਹਾ ਚੱਲ ਤੈਨੂੰ ਸਭ ਕੁਛ ਖਵਾਵਾਂਗੀ, ਪਰ ਅਗਲੀ ਵਾਰ ਖਵਾਉਂਗੀ। ਹੱਸਣ ਲੱਗ ਗਈ, ਕਹਿੰਦੀ ਆਂਟੀ ਚਲੋ ਠੀਕ ਹੈ। ਮੈਂ ਕਿਹਾ ਹਾਂਜੀ, ਅਗਲੀ ਵਾਰ ਤੁਹਾਨੂੰ ਜ਼ਰੂਰ ਮਿਲੇਗਾ। ਅਤੇ ਫਿਰ ਮੈਂ ਹੁਣ ਠੀਕ ਹੋਈ ਸੀਗੀ, 2-4 ਦਿਨ ਹੋਏ ਹੈ। ਮੈਂ ਕਿਹਾ ਚਲੋ ਬੱਚਿਆਂ ਨੂੰ ਤਾਂ ਖਵਾ ਦਈਏ, ਬੱਚੇ ਮੰਗ ਰਹੇ ਸੀਗੇ। ਫਿਰ ਦੇਖੋ ਪਿਆਜ਼ ਭੁੰਨੇ, ਪਿਆਜ਼ਾਂ ਵਿੱਚ ਹੀ ਮੈਂ ਮਟਰ ਪਾਤੇ ਹੈ। ਪਿਆਜ਼ ਵੀ ਨਾਲ ਨਾਲ ਭੁੰਨਣਗੇ ਅਤੇ ਨਾਲ ਨਾਲ ਮਟਰ ਵੀ ਤੁਹਾਡੇ ਅੱਛੀ ਤਰ੍ਹਾਂ ਗਲ ਜਾਣਗੇ, ਕਿਉਂਕਿ ਅਸੀਂ ਜੇ ਮਸਾਲਾ ਭੁੰਨ ਕੇ ਪਾਉਂਦੇ, ਥੋੜ੍ਹੇ ਥੋੜ੍ਹੇ ਕੱਚੇ ਰਹਿ ਜਾਂਦੇ ਹੈ, ਫਿਰ ਉਹ ਅੱਛੇ ਟੇਸਟ ਨਹੀਂ ਆਉਂਦਾ, ਕੱਚਾਪਨ ਰਹਿੰਦਾ ਉਹਨਾਂ 'ਚ ਨਾ। ਫਿਰ ਅੱਛੀ ਤਰ੍ਹਾਂ ਇਹਨਾਂ ਨੂੰ ਮਟਰਾਂ ਨੂੰ ਚੰਗੀ ਤਰ੍ਹਾਂ ਪਾ ਕੇ ਪਿਆਜ਼ਾਂ 'ਚ ਭੁੰਨ ਲਿੱਤਾ। ਫਿਰ ਹੁਣ ਪਾਵਾਂਗੇ ਅਸੀਂ ਇਹਦੇ 'ਚ ਟਮਾਟਰ। ਟਮਾਟਰ ਨੂੰ ਵੀ ਅਸੀਂ ਅੱਛੀ ਤਰ੍ਹਾਂ ਹਿਲਾ ਕੇ ਚੰਗੀ ਤਰ੍ਹਾਂ ਇਹਨੂੰ ਕਰ ਲਾਂਗੇ, ਭੁੰਨ ਲਾਂਗੇ। ਅਤੇ ਜਿੰਨਾ ਅਸੀਂ ਭੁੰਨਾਂਗੇ ਨਾ, ਉਨਾ ਜ਼ਿਆਦਾ ਵਧੀਆ ਬਣੇਗਾ। ਭੁੰਨਦੇ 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 ਮੇਰੀ ਬੇਟੀਆਂ ਦੀ ਆ ਗਈ ਮੈਨੂੰ ਆਵਾਜ਼ ਕਿ ਮੰਮਾ ਰੋਟੀ ਦੇ ਦਿਓ ਮਟਰ ਦੇ ਭੜਥੇ ਨਾਲ, ਮਟਰ ਦੇ ਭੜਥੇ ਨਾਲ। ਉਹ ਦੇਖੋ ਜੀ, ਰੋਟੀ ਰੋਟੀ ਦੇ ਦਿਓ। ਇਹ ਬੈਂਗਣ ਮੈਂ ਸਾਫ਼ ਕਰ ਲਏ ਸੀਗੇ, ਧੋ ਲਏ ਸੀ ਚੰਗੀ ਤਰ੍ਹਾਂ, ਛਿੱਲਕ ਛੁਲਕ ਉਤਾਰ ਕੇ ਫੇਂਕ ਦਿੱਤਾ ਇਹਦਾ। ਅਤੇ ਇਹ ਦੇਖੋ ਜੀ, ਟਮਾਟਰ ਹੋ ਗਏ ਸਾਡੇ ਪੂਰੇ ਤਿਆਰ। ਮਸਾਲਾ ਅਤੇ ਨਮਕ, ਮਿਰਚ ਅਤੇ ਸੁੱਕਾ ਧਨੀਆ ਲਿੱਤਾ ਇਹਦੇ 'ਚ ਮੈਂ, ਅਤੇ ਬਸ ਹਲਦੀ ਲਿੱਤੀ ਹੈ। ਅਤੇ ਇਹਦੇ 'ਚ ਅਸੀਂ ਬਸ ਇਹ ਚਾਰ ਚੀਜ਼ਾਂ ਹੀ ਪਾਉਣੀਆਂ, ਹੋਰ ਕੁਛ ਨਹੀਂ ਪਾਉਣਾ। ਹੋਰ ਜ਼ਿਆਦਾ ਅਦਰਕ ਲਸਣ ਪਾਉਂਦੇ ਨਾ, ਫਿਰ ਸਾਡਾ ਮੂੰਹ ਫੁੱਲ ਜਾਂਦਾ, ਅਸੀਂ ਪਾਉਂਦੇ ਨਹੀਂ, ਨਾਲੇ ਸਾਨੂੰ ਉਹ ਵਾਲਾ ਟੇਸਟੀ ਵੀ ਨਹੀਂ ਲੱਗਦਾ। ਅਤੇ ਦੇਖੋ ਇੰਨੀ ਅੱਛੀ ਤਰ੍ਹਾਂ ਭੁੱਜ ਚੁੱਕੇ ਹੈ। ਫਿਰ ਇਹਦੇ 'ਚ ਅਸੀਂ ਮਸਾਲੇ ਉਹ ਵਾਲੇ ਸਾਰੇ ਪਾ ਦੇਵਾਂਗੇ ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਅਸੀਂ ਭੁੰਨਾਂਗੇ। ਇਹ ਦੇਖੋ ਸਾਰੇ ਮਸਾਲੇ ਪੈ ਰਹੇ ਆ ਇਹਦੇ 'ਚ। ਇਹ ਤਿੰਨ ਜਾਂ ਚਾਰ ਮਸਾਲਿਆਂ ਨਾਲ ਹੀ ਬਹੁਤ ਵਧੀਆ ਚੀਜ਼ ਬਣ ਜਾਂਦੀ ਹੈ। ਫਿਰ ਇਹਦੇ 'ਚ ਅਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਕੇ ਬੈਂਗਣਾਂ ਨੂੰ ਅਸੀਂ ਉਹ ਛਿੱਲ ਕੇ, ਕੱਟ ਕੇ, ਇਹਨਾਂ ਨੂੰ ਸਾਫ਼ ਕਰਕੇ ਫਿਰ ਅੱਛੀ ਤਰ੍ਹਾਂ ਇਹਨਾਂ ਨੂੰ ਨਾ ਚਾਕੂ ਦੇ ਨਾਲ ਹੀ ਇਹਨਾਂ ਨੂੰ ਚੰਗੀ ਤਰ੍ਹਾਂ ਫੇਹ ਲੈਣਾ, ਪੂਰੀ ਤਰ੍ਹਾਂ, ਪੂਰੇ ਚੰਗੀ ਤਰ੍ਹਾਂ ਮੈਸ਼ ਕਰ ਲੈਣੇ ਹੈ, ਕਿਉਂਕਿ ਥੋੜ੍ਹੇ ਥੋੜ੍ਹੇ ਮੋਟੇ ਵੀ ਬਹੁਤ ਪਸੰਦ ਹੈ, ਜ਼ਿਆਦਾ ਬਰੀਕ ਵੀ ਨਹੀਂ, ਪੇਸਟ ਜਿਹਾ ਬਣ ਜਾਂਦਾ ਨਾ, ਉਹ ਜ਼ਿਆਦਾ ਅੱਛੇ ਨਹੀਂ ਲੱਗਦੇ ਹੈਗੇ। ਫਿਰ ਮੈਂ ਇਹਨਾਂ ਨੂੰ ਚਾਕੂ ਦੇ ਨਾਲ ਹੀ ਅੱਛੀ ਤਰ੍ਹਾਂ ਇਹਨਾਂ ਨੂੰ ਇੱਦਾਂ ਫੇਹ ਲੈਂਦੀ ਹੁੰਦੀ ਹਾਂ। ਫਿਰ ਇਹਨਾਂ ਨੂੰ ਮਸਾਲਾ ਦੇਖੋ ਚੰਗੀ ਤਰ੍ਹਾਂ ਸਾਡਾ ਭੁੱਜ ਗਿਆ ਅਤੇ ਲਾਲਗੀ ਜਿਹੀ ਆ ਗਈ ਹੈ। ਬਹੁਤ ਜ਼ਿਆਦਾ ਅੱਛੇ, ਮਤਲਬ ਮਸਾਲਾ ਭੁੰਨਦੇ ਭੁੰਨਦੇ ਵਿੱਚ ਹੀ ਮਟਰ ਗਲ ਜਾਂਦੇ ਆ, ਬਹੁਤ ਪਿਆਰੇ ਲੱਗਦੇ ਹੈ। ਦੇਖੋ, ਬਹੁਤ ਜ਼ਿਆਦਾ ਟੇਸਟੀ ਔਰ ਯੰਮੀ ਬਣਦੇ ਹੈ। ਮੇਰੀ ਬੇਟੀ ਨੇ ਨਾ ਪਿੱਛੇ ਜਿਹੇ ਮੈਂ ਇਹਨੂੰ ਕਿਹਾ ਸੀ ਢਾਬੇ ਤੋਂ ਖਾ ਲੈ, ਕਹਿੰਦੀ ਨਹੀਂ ਮੰਮਾ, ਮੈਂ ਨਹੀਂ ਢਾਬੇ ਟੁੱਬੇ ਤੋਂ ਖਾਣਾ, ਤੁਸੀਂ ਮੈਨੂੰ ਬਣਾ ਕੇ ਦਿਓ, ਕਿਉਂਕਿ ਮੈਨੂੰ ਖਾਂਸੀ ਲੱਗੀ ਹੋਈ ਸੀ। ਅਤੇ ਇਹਦੀ ਫਰੈਂਡ ਨੂੰ ਵੀ ਕਿਹਾ ਸੀਗਾ, ਕਹਿੰਦੀ ਨਹੀਂ ਆਂਟੀ, ਅਗਲੀ ਵਾਰ ਖਾਵਾਂਗੇ, ਇਕੱਠੇ ਖਾਵਾਂਗੇ। ਮੈਂ ਕਿਹਾ ਚਲੋ ਠੀਕ ਹੈ। ਹੁਣ ਇਹ ਦੇਖੋ, ਇਹਦੇ 'ਚ ਪਾ ਦਾਂਗੇ ਅਸੀਂ ਭੜਥਾ ਬੈਂਗਣ ਅਤੇ ਇਹਨੂੰ ਅੱਛੀ ਤਰ੍ਹਾਂ ਅਸੀਂ ਮੈਸ਼ ਕਰਕੇ ਪਾ ਦਿੱਤੀ ਹੈ ਅਤੇ ਹੁਣ ਅਸੀਂ ਇਹਨਾਂ ਨੂੰ ਭੁੰਨਾਂਗੇ। ਯੰਮੀ ਯੰਮੀ। ਯਾਰ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਪਲੀਜ਼। ਮੈਨੂੰ ਵੀ ਗਰੀਬ ਨੂੰ ਅੱਗੇ ਵਧਾ ਦਿਓ, ਮੈਂ ਵੀ ਤੁਹਾਡੀ ਗਰੀਬ ਭੈਣ ਹਾਂ। ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗਦੀ ਹੈ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਅਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਦੇਖੋ ਭੁੱਜਿਆ ਜਾ ਰਿਹਾ ਸਾਡਾ ਭੜਥਾ, ਇਹਨੂੰ ਭੁੰਨ ਲਵਾਂਗੇ। ਬਹੁਤ ਸਵਾਦ ਬਣਦਾ, ਇੰਨੀ ਯੰਮੀ ਖੁਸ਼ਬੂ ਆਉਂਦੀ ਹੈ ਨਾ, ਮੇਰਾ ਤਾਂ ਮਨ ਕਰ ਰਿਹਾ ਸੀ ਬਣਾਉਂਦੇ ਬਣਾਉਂਦੇ ਹੀ ਮੈਂ ਖਾ ਲਵਾਂ। ਅਤੇ ਅਸੀਂ ਭੜਥੇ ਦੇ ਨਾਲ ਨਾ ਜ਼ਿਆਦਾਤਰ ਪਰੌਂਠੀਆਂ ਖਾਂਦੇ ਹਾਂ ਬਣਾ ਕੇ। ਰਾਤ ਨੂੰ ਅਸੀਂ ਖਾਂਦੇ, ਰਾਤ ਨੂੰ ਅਸੀਂ ਫੁਲਕਾ ਖਾਂਦੇ ਹਾਂ ਅਤੇ ਦਿਨੇ ਅਸੀਂ ਸਵੇਰੇ ਔਰ ਦੁਪਹਿਰੇ ਪਰੌਂਠੀ ਖਾਂਦੇ ਹਾਂ ਭੜਥੇ ਨਾਲ ਅਤੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਐਵੇਂ ਲੱਗਦਾ ਪਤਾ ਨਹੀਂ ਦੋ ਚਾਰ ਪਰੌਂਠੀਆਂ ਖਾ ਹੀ ਲਓ, ਬਹੁਤ ਜ਼ਿਆਦਾ ਮਜ਼ਾ ਆਉਂਦਾ। ਆਲੂ ਦੇ ਪਰੌਂਠਿਆਂ ਨਾਲੋਂ ਜ਼ਿਆਦਾ ਸਵਾਦ ਸਾਨੂੰ ਇਹ ਭੜਥੇ ਨਾਲ ਸਿੰਪਲ ਪਰੌਂਠੀ ਹੁੰਦੀ ਹੈ ਨਾ ਜਿਹੜੀ, ਉਹ ਜ਼ਿਆਦਾ ਟੇਸਟੀ ਲੱਗਦੀ ਹੈ ਬਹੁਤ ਜ਼ਿਆਦਾ। ਇਹਦੇ 'ਚ ਧਨੀਆ ਪਾ ਦਿੱਤਾ ਗਿਆ। ਦੇਖੋ, ਇਹਦਾ ਬਹੁਤ ਜ਼ਿਆਦਾ ਮਤਲਬ ਕਲਰ ਆ ਗਿਆ ਭੜਥੇ ਦਾ। ਫਿਰ ਬਣਾ ਕੇ ਅਸੀਂ ਫਿਰ ਉੱਤੋਂ ਦੀ ਫਿਰ ਅਸੀਂ ਧਨੀਆ ਪਾ ਦਾਂਗੇ। ਇਹਦੇ ਨਾਲ ਤਾਂ ਹੋਰ ਜ਼ਿਆਦਾ ਮਜ਼ਾ ਆਉਂਦਾ ਖਾ ਕੇ ਨਾ ਰੋਟੀ। ਜੇ ਤੁਸੀਂ ਭੜਥਾ ਮਤਲਬ ਮਟਰ ਵਾਲਾ ਨਹੀਂ ਬਣਾਇਆ ਤਾਂ ਵੀ ਮੈਨੂੰ ਕਮੈਂਟ ਕਰਕੇ ਦੱਸਣਾ, ਜੇ ਬਣਾਇਆ ਤਾਂ ਵੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ। ਫਿਰ ਮੈਂ ਉਹਦੀ ਰੈਸਿਪੀ ਤੁਹਾਨੂੰ ਆਪਣਾ ਨੀਚੇ ਵੀਡੀਓ 'ਚ ਮੈਂਸ਼ਨ ਕਰ ਦਾਂਗੀ, ਤੁਸੀਂ ਦੇਖ ਲੈਣਾ, ਔਰ ਮੈਂ ਵੀਡੀਓ ਦੁਬਾਰਾ ਬਣਾ ਕੇ ਤੁਹਾਨੂੰ ਅਪਲੋਡ ਕਰ ਦਾਂਗੀ, ਤੁਸੀਂ ਸਿੱਖ ਸਕਦੇ ਹੋ। ਫਿਰ ਇਸ ਤੋਂ ਬਾਅਦ ਮੈਂ ਬਣਾਈਆਂ ਚਪਾਤੀਆਂ। ਚਪਾਤੀ ਬਣਾਉਣ ਲੱਗੇ ਨਾ ਬਹੁਤ ਜ਼ਿਆਦਾ ਵੀ ਮਤਲਬ ਭੁੱਖ ਲੱਗੀ ਹੋਈ ਸੀਗੀ, ਫਟਾਫਟ ਜਿਵੇਂ ਬਣਾਈ। ਮੇਰੇ ਬੱਚੇ ਲੱਗੇ ਹੋਏ ਸੀ, ਮੰਮਾ ਰੋਟੀ ਰੋਟੀ ਰੋਟੀ, ਬਸ ਰੋਟੀ ਦੇ ਚੱਕਰ 'ਚ। ਚਲੋ ਜੀ, ਰੋਟੀ ਦੇ ਚੱਕਰ 'ਚ ਹੁਣ ਲੇਟ ਹੋ ਗਏ। ਹੁਣ ਬਣ ਗਈ ਰੋਟੀ, ਕਿਉਂਕਿ ਖਾਣ ਵਾਲੇ ਤਿੰਨ ਜਣੇ ਬੈਠੇ ਆ, ਮੇਰੇ ਹਸਬੈਂਡ ਵੀ ਬੈਠੇ ਹੋਏ ਹੈ, ਮੇਰੀ ਦੋਨੋਂ ਬੇਟੀਆਂ ਵੀ ਬੈਠੀਆਂ ਹੋਈਆਂ ਅਤੇ ਵੱਜ ਗਏ ਹੈ ਟਾਈਮ ਬਹੁਤ ਜ਼ਿਆਦਾ। ਅਤੇ ਹੁਣ ਚਲੋ ਸਾਡਾ ਹੌਲੀ ਹੌਲੀ ਤਾਂ ਰੋਟੀ ਤਿਆਰ ਹੋ ਗਈ ਹੈ। ਮੈਂ ਕਹਿ ਦਿੱਤਾ ਇਹਨਾਂ ਨੂੰ ਰੋਟੀ ਤਿਆਰ ਹੋ ਰਹੀ ਹੈ, ਕੋਈ ਨਹੀਂ, 2 ਜਾਂ 4 ਮਿੰਟ 'ਚ ਤੁਹਾਨੂੰ ਸਭ ਨੂੰ ਮਿਲ ਜਾਏਗੀ। ਬੈਠੇ ਹੋਏ ਸੀਗੇ ਬਸ ਰੋਟੀ ਦੇ ਦਿਓ, ਰੋਟੀ ਦੇ ਦਿਓ।
ਚਲੋ ਜੀ, ਹੁਣ ਫੁਲਕਾ ਬਣ ਗਿਆ ਸਾਡਾ, ਤਿਆਰ ਹੋ ਰਿਹਾ। ਗਾਇਜ਼, ਮੈਨੂੰ ਇੱਕ ਵਾਰੀ ਗੱਲ ਦੱਸਣਾ, ਮੈਂ ਨਾ ਤਵਾ ਲੈਣਾ ਨਵਾਂ, ਮੈਨੂੰ ਪਲੀਜ਼ ਕਮੈਂਟ ਕਰਕੇ ਦੱਸਿਓ ਕਿ ਮੈਂ ਤਵਾ ਕਿਹੜਾ ਲਵਾਂ। ਮੇਰੇ ਕੋਲ ਤਿੰਨ ਤਵੇ ਹੈ, ਤਿੰਨੋਂ ਤਵਿਆਂ 'ਤੇ ਨਾ ਮੇਰਾ ਫੁਲਕਾ ਸੜ ਜਾਂਦਾ। ਇਹ ਸਭ ਤੋਂ ਭਾਰੀ ਤਵਾ ਸੀਗਾ, ਪਰ ਇਸ 'ਤੇ ਵੀ ਸੜਨ ਲੱਗ ਗਿਆ ਫੁਲਕਾ, ਪਤਾ ਨਹੀਂ ਕਿਉਂ। ਮੈਂ ਗੈਸ ਵੀ ਸਿਮ 'ਤੇ ਕਈ ਵਾਰ ਕਰਦੀ ਹਾਂ, ਬਣਾਉਂਦੀ ਹਾਂ, ਪਰ ਫੁਲਕਾ ਬਹੁਤ ਜ਼ਿਆਦਾ ਸੜ ਜਾਂਦਾ, ਪਤਾ ਨਹੀਂ ਕਿਉਂ। ਅਤੇ ਉੱਦਾਂ ਫੁਲਕੇ ਬਹੁਤ ਅੱਛੇ ਬਣਦੇ ਹੈ, ਪਰ ਸਮਝ ਨਹੀਂ ਆ ਰਿਹਾ। ਪਰ ਮੈਨੂੰ ਪਲੀਜ਼ ਤੁਸੀਂ ਕਮੈਂਟ ਕਰਕੇ ਦੱਸਿਓ ਅਤੇ ਮੈਂ ਤਾਂ ਕਿ ਨਵਾਂ ਤਵਾ ਲਵਾਂ, ਨਾਲੇ ਕਿਹੜਾ ਤਵਾ ਲਵਾਂ ਇਹ ਜ਼ਰੂਰ ਦੱਸਣਾ। ਦੇਖੋ ਜੀ, ਭੜਥਾ ਬਣ ਗਿਆ ਸੀ, ਭੜਥਾ ਪਾ ਦਿੱਤਾ ਜੀ ਪਲੇਟ ਵਿੱਚ। ਯੰਮੀ ਯੰਮੀ, ਬਹੁਤ ਜ਼ਿਆਦਾ ਭੜਥਾ ਨਾ ਟੇਸਟੀ ਲੱਗਦਾ। ਦੇਖੋ ਕਿੰਨਾ ਅੱਛਾ ਲੱਗ ਰਿਹਾ। ਇੱਕ ਵਾਰੀ ਖਾਓਗੇ ਨਾ ਤੁਸੀਂ ਆਪਣੀਆਂ ਉਂਗਲੀਆਂ ਚੱਟਦੇ ਰਹਿ ਜਾਓਗੇ, ਬਹੁਤ ਜ਼ਿਆਦਾ ਮਜ਼ਾ ਆਉਂਦਾ। ਫਿਰ ਬਹੁਤ ਜ਼ਿਆਦਾ ਦਿਲ ਖੁਸ਼ ਹੋ ਜਾਂਦਾ। ਫਿਰ ਅਸੀਂ ਵਾਈਟ ਵਾਈਟ ਸੋਹਣਾ ਸੋਹਣਾ ਦਹੀਂ ਪਾਵਾਂਗੇ, ਯੰਮੀ ਯੰਮੀ। ਇਹ ਤਾਂ ਦਹੀਂ ਤਾਂ ਨਾਲ ਹੋਣਾ ਹੀ ਚਾਹੀਦਾ, ਦਹੀਂ ਦੇ ਨਾਲ ਤਾਂ ਭੜਥੇ ਔਰ ਰੋਟੀ ਦੀ ਔਰ ਪਰੌਂਠੀ ਦੀ ਗੱਲ ਹੀ ਕੁਛ ਹੋਰ ਹੈ। ਫਿਰ ਅਸੀਂ ਪ੍ਰਸ਼ਾਦੇ ਰੱਖ ਦਾਂਗੇ ਅੱਛੀ ਤਰ੍ਹਾਂ। ਫਿਰ ਅਸੀਂ ਰੱਖਾਂਗੇ ਸੈਲਡ ਟਮਾਟਰ, ਕਿਉਂਕਿ ਮੇਰੇ ਬੱਚਿਆਂ ਨੇ ਪਿਆਜ਼ ਖੀਰਾ ਮਨਾ ਕਰਤਾ ਸੀ ਵੀ ਮੰਮਾ ਅਸੀਂ ਨਹੀਂ ਖਾਣਾ। ਮੈਂ ਕਿਹਾ ਚਲੋ ਤੁਸੀਂ ਟਮਾਟਰ ਤਾਂ ਖਾਓ, ਟਮਾਟਰ ਤਾਂ ਅੱਛੇ ਸਿਹਤ ਲਈ ਅੱਛੇ ਹੁੰਦੇ। ਫਿਰ ਮੈਂ ਅਚਾਰ ਰੱਖ ਦਿੱਤਾ ਜੀ, ਬਹੁਤ ਵਧੀਆ ਅਚਾਰ। ਤੁਸੀਂ ਅਗਲੇ ਵਲੋਗ ਲਈ ਜ਼ਰੂਰ ਜ਼ਰੂਰ ਮੇਰੇ ਚੈਨਲ ਸਬਸਕ੍ਰਾਈਬ ਕਰਨਾ ਔਰ ਮੇਰਾ ਅਗਲਾ ਵਲੋਗ ਜ਼ਰੂਰ ਦੇਖਣਾ।